ਅੱਛਾ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਜੂਨ ਦੇ ਵਿੱਚ ਆਪਣੇ ਸਕੂਲ ਦੇ ਬੱਚਿਆਂ ਨੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਵਿੱਚ ਕਵਿਤਾਵਾਂ ਬੋਲਣ ਦਾ ਜਿਹੜਾ ਉਹ ਕੰਮ ਕੀਤਾ ਸੀ, ਜਿਨ੍ਹਾਂ ਦੇ ਵਿੱਚ ਇਹ ਵਿਸਾਖਾ ਸਿੰਘ ਹੈ, ਮਨਜਿੰਦਰ ਸਿੰਘ ਵੀ ਹੈ ਤੇ ਇਸ ਤੋਂ ਇਲਾਵਾ ਦੋ ਬੱਚੇ ਆਪਣੇ ਹੋਰ ਸੀ ਤੇ ਉਹ ਅੱਜ ਆਏ ਨਹੀਂ ਸ਼ਾਇਦ। ਤਾਂ ਉਹ ਜਿਹੜਾ ਉਪਰਾਲਾ ਸੀਗਾ ਕਿ ਆਪਣੀ ਜਿਹੜੀ ਪੰਜਾਬੀ ਭਾਸ਼ਾ ਇਹਨਾਂ ਨੂੰ ਵਰਲਡ ਦੇ ਵਿੱਚ ਆਪਾਂ ਜਿਹੜੀ ਹੈ ਪਹੁੰਚਾਉਣਾ, ਉਹ ਡਾਕਟਰ ਦਲਵੀਰ ਸਿੰਘ ਕਥੂਰੀਆ ਕੈਨੇਡਾ ਦੇ ਵਿੱਚ ਰਹਿੰਦੇ ਆ, ਤਾਂ ਉਹ ਲਗਾਤਾਰ ਇਹ ਉਪਰਾਲੇ ਕਰਦੇ ਰਹਿੰਦੇ ਆ ਕਿ ਸਾਡੇ ਜਿਹੜੇ ਬੱਚੇ ਆ ਉਹ ਪੰਜਾਬੀ ਸਿੱਖਣ ਤੇ ਪੰਜਾਬੀ ਜਿਹੜੀ ਭਾਸ਼ਾ ਉਹ ਵਰਲਡ ਦੇ ਵਿੱਚ ਜਿਹੜੀ ਉਹ ਮਨਜ਼ੂਰ ਹੋਵੇ। ਤੇ ਉਹਨਾਂ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਦੇ ਵਿੱਚ ਸਾਰੇ ਦੇਸ਼ਾਂ ਦੇ ਵਿੱਚ ਹੀ ਜਿਹੜੀ ਪੰਜਾਬੀ ਆ ਉਹਦਾ ਬਹੁਤ ਜ਼ਿਆਦਾ ਪ੍ਰਸਾਰ ਹੋਣਾ ਹੋ ਰਿਹਾ। ਤਾਂ ਉਹਨਾਂ ਦੇ ਹਜੇ ਵੀ ਉਪਰਾਲੇ ਆ। ਜੇ ਤੁਸੀਂ ਹਜੇ ਵੀ ਮਿਹਨਤ ਕਰੋਗੇ ਵਧੀਆ ਤੇ ਤੁਹਾਨੂੰ ਵਧੀਆ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਮੌਕੇ ਮਿਲਣਗੇ, ਫੋਰਨ ਦੇ ਟੂਰ ਵੀ ਤੁਹਾਡੇ ਲੱਗ ਸਕਦੇ ਆ। ਠੀਕ ਹੈ, ਕੋਸ਼ਿਸ਼ ਕਰੋਗੇ?
ਹਾਂਜੀ।
ਓਕੇ, ਠੀਕ ਹੈ, ਸ਼ਾਬਾਸ਼। ਜਿਹੜਾ ਇਹ ਅੱਜ ਉਪਰਾਲਾ ਕੀਤਾ ਗਿਆ, ਮੇਰੀ ਸਿੱਖੀ ਮੇਰੀ ਪਹਿਚਾਣ। ਤਾਂ ਇਹ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਤੇ ਬਹੁਤ ਵਧੀਆ ਉਪਰਾਲਾ। ਤੁਸੀਂ ਸਾਰਿਆਂ ਨੇ ਐਗਜ਼ਾਮ ਵੀ ਦਿੱਤਾ ਤੇ ਰਿਜ਼ਲਟ ਵੀ ਥੋੜਾ ਆ ਜਾਏਗਾ ਤੁਹਾਡਾ। ਥੋੜੀ ਦੇਰ ਪਹਿਲਾਂ ਮੈਨੂੰ ਵਿਸਾਖਾ ਸਿੰਘ ਕਹਿ ਰਿਹਾ ਸੀ ਟੋਟਲ ਚਾਲੀ ਕੁਐਸਚਨ ਸੀ ਤੇ ਮੇਰੇ ਚਾਲੀ ਦੇ ਚਾਲੀ ਸਹੀ ਆ। ਬੜੀ ਇਹ ਖੁਸ਼ੀ ਦੀ ਗੱਲ ਆ। ਤੇ ਆਪਣੇ ਪਿੰਡ ਦੇ ਤੁਹਾਨੂੰ ਪਤਾ ਹੋਏਗਾ ਸਰਦਾਰ ਬਲਵਿੰਦਰ ਸਿੰਘ ਯੂ ਐਸ ਏ ਅਮਰੀਕਾ ਦੇ ਵਿੱਚ ਰਹਿੰਦੇ ਆ। ਉਹਨਾਂ ਨਾਲ ਮੇਰੀ ਅੱਜ ਸਵੇਰੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਕਿਹਾ ਵੀ ਬੱਚਿਆਂ ਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਉਹੋ ਚੀਜ਼ ਦੇ ਦਿਓ ਤੇ ਬੱਚਿਆਂ ਨੂੰ ਇਸ ਉਪਰਾਲੇ ਦੇ ਨਾਲ ਜ਼ਰੂਰ ਜੋੜੋ। ਤੇ ਅਗਲੀ ਵਾਰੀ ਜਿਹੜਾ ਇਹ ਪ੍ਰੋਗਰਾਮ ਆ ਆਪਾਂ ਆਪਣੇ ਪਿੰਡ ਦੇ ਵਿੱਚ ਕਰਵਾਵਾਂਗੇ, ਲਗਾਤਾਰ ਆਪਣੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੁੰਦਾ ਰਹੂਗਾ। ਤੇ ਹੁਣ ਤੁਸੀਂ ਸਾਰਿਆਂ ਨੇ ਸਿੱਖੀ ਨਾਲ ਜੁੜਨਾ, ਪੱਗਾਂ ਬੰਨ੍ਹਣੀਆਂ ਸ਼ੁਰੂ ਕਰਨੀਆਂ, ਕੇਸ ਰੱਖਣੇ ਸ਼ੁਰੂ ਕਰਨੇ ਆ, ਜੀਵਨ ਜਾਚ ਵਧੀਆ ਸ਼ੁਰੂ ਕਰਨੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਬਣਨਾ ਚਾਹੁੰਦੇ ਆ, ਤੁਹਾਨੂੰ ਉਹ ਜਿਹੜੀ ਚੀਜ਼ ਹੈ, ਪੈਸਾ ਖਰਚਣ ਦੀ ਤੁਹਾਨੂੰ ਲੋੜ ਨਹੀਂ। ਉਹ ਪੈਸਾ ਖਰਚਣ ਵਾਸਤੇ ਆਪਣੇ ਕੋਲ ਜਿਹੜੇ ਸ਼ਰਧਾਲੂ ਆ ਉਹ ਸੇਵਾ ਕਰਨਗੇ। ਤੇ ਮੇਰੀ ਸਿੱਖੀ ਮੇਰੀ ਪਹਿਚਾਣ ਨੂੰ ਆਪਦੇ ਦਿਲ 'ਚ ਵਸਾਉਣਾ ਤੇ ਪੂਰੇ ਕਾਮਯਾਬ ਹੋਣਾ ਜ਼ਿੰਦਗੀ ਦੇ ਵਿੱਚ। ਤੇ ਕਰੋਗੇ ਜ਼ਰੂਰ ਇਹ? ਹਾਂਜੀ। ਅਗਲੀ ਵਾਰੀ ਆਪਣੇ ਪਿੰਡ 'ਚ ਪ੍ਰੋਗਰਾਮ ਹੋਏਗਾ, ਬਾਬਾ ਜੀ ਨਾਲ ਮੇਰੀ ਹੁਣ ਗੱਲਬਾਤ ਹੋ ਗਈ ਆ ਤੇ ਸਾਰੇ ਆਉਂਗੇ ਨਾ? ਹਾਂਜੀ। ਸਾਰਿਆਂ ਨੂੰ ਵੀ ਲੈ ਕੇ ਆਉਣਾ। ਹਾਂਜੀ। ਵਧੀਆ ਵਧੀਆ ਕੰਮ ਕਰਨੇ ਆ ਤੇ ਆਪਦੀ ਜ਼ਿੰਦਗੀ ਨੂੰ ਸਫਲ ਬਣਾਉਣਾ। ਚਲੋ ਸ਼ਾਬਾਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੈਰੀ ਚਾਰੇ ਪਾਸੇ ਖੜੇ ਵੈਰੀ, ਛੋਟੇ ਛੋਟੇ ਬੱਚੇ ਆਣੇ ਪਰ ਹਿੰਮਤ ਨਾ ਹਾਰੀ। ਛੋਟੇ ਛੋਟੇ ਬੱਚੇ ਆਣੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਦੇ ਉੱਤੇ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਜੀ ਨੇ ਆਪਣੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ, ਇੱਕ ਦੂਜੇ ਤੋਂ ਹੋਣ ਮਜਬੂਰੇ। ਰੱਖੀ ਨਾ ਪਿਆ ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਬਾਦਰਾ ਤੇਗ ਬਹਾਦਰ ਕਹਿੰਦੇ ਨੀ ਹਿੰਦ ਦੀ ਚਾਦਰ, ਦਿੱਲੀ ਦਾ ਸੀਸ ਵਾਰਿਆ, ਭਗਤਾਂ ਦਾ ਦੇਸ ਨਿਆਦਰ। ਸਤਿਗੁਰ ਜੋ ਆਏ ਪੂਰਨੇ ਆਇਓ ਭੱਜਾਂਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ।
ਇਸ ਸਾਲ ਅਸੀਂ ਪਹਿਲਾ ਪ੍ਰਾਈਜ਼ ਜੋ ਵੱਡੇ ਬੱਚਿਆਂ ਦਾ ਰੱਖਿਆ ਹੈ ਇੱਕ ਲੱਖ ਰੁਪਈਆ ਅਤੇ ਛੋਟੇ ਬੱਚਿਆਂ ਲਈ ਪੰਜਾਹ ਹਜ਼ਾਰ ਰੁਪਈਆ। ਸੋ ਇਹ ਉਪਰਾਲਾ ਅਸੀਂ ਕਿਉਂ ਆਰੰਭ ਕੀਤਾ, ਸ਼ੁਰੂ ਕੀਤਾ? ਇਹ ਸੋਚ ਹੈ ਜੋ ਮੇਰੀ ਸਿੱਖੀ ਮੇਰੀ ਪਹਿਚਾਣ, ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਸਮਾਜ ਨੂੰ ਦੇਖਦੇ ਹੋਏ, ਸਮਾਜ ਦੇ ਹਾਲਾਤ ਵੇਖਦੇ ਹੋਏ, ਸਾਡੇ ਅਕੈਡਮੀ ਦੇ ਚੇਅਰਮੈਨ ਸਰਦਾਰ ਗੁਰਦੇਵ ਸਿੰਘ ਮੱਲੀ ਅਤੇ ਸਰਦਾਰ ਬਲਜੀਤ ਸਿੰਘ ਮੱਲੀ, ਜੋ ਕਿ ਯੂਕੇ ਵਿੱਚ ਰਹਿੰਦੇ ਹਨ।
ਇਹ ਬੱਚੇ ਨੇ ਪਹਿਲਾ ਸਥਾਨ ਹਾਸਲ ਕੀਤਾ। ਦੂਜਾ ਸਥਾਨ ਜਿਹੜਾ ਹਾਸਲ ਕੀਤਾ ਹੈ ਗੁਰਕੀਰਤ ਸਿੰਘ ਪੁੱਤਰ ਸਰਦਾਰ ਬਲਜੀਤ ਸਿੰਘ, ਪਿੰਡ ਰਣੀਆਂ। ਇਹ ਬੱਚੇ ਨੇ ਦੂਜਾ ਸਥਾਨ ਹਾਸਲ ਕੀਤਾ। ਬੱਚੇ ਅੱਗੇ ਸਿਲੈਕਟ ਹੋਏ ਆ। ਬੁੱਟਰ ਕਲਾਂ ਸਤਨਾਮ ਸਿੰਘ ਪੁੱਤਰ ਸਰਦਾਰ ਸੁਖਪਾਲ ਸਿੰਘ, ਬੱਧਨੀ ਖੁਰਦ। ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਰੇਸ਼ਮ ਸਿੰਘ, ਪਿੰਡ ਰਣੀਆਂ ਤੋਂ। ਸੁਖਵੀਰ ਸਿੰਘ ਪੁੱਤਰ ਸਰਦਾਰ ਭਗਵਾਨ।
ਜਲਦੀ ਕਰੇ ਨਹੀਂ ਤੇ ਸਾਰੇ ਚਾਲੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਬੁੱਟਰ ਕਲਾਂ ਤੋਂ ਆਏ ਹਾਂ। ਮੇਰਾ ਨਾਮ ਵੀਰਪਾਲ ਕੌਰ ਹੈ। ਮੇਰੇ ਹਸਬੈਂਡ ਦਾ ਨਾਮ ਕ੍ਰਿਸ਼ਨ ਸਿੰਘ ਆ ਉਰਫ ਜੋਧਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਇਹ ਅ, ਗੁਰਦੁਆਰੇ ਦੇ ਵਿੱਚ ਬੱਧਨੀ ਕਲਾਂ ਦੇ ਵਿੱਚ ਜੋ ਪ੍ਰੋਗਰਾਮ ਕਰਵਾਇਆ ਜਾ ਰਿਹਾ, ਇਹ ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੇ ਬੱਚੇ ਵੀ ਦੋ ਆਏ ਨੇ, ਸਾਡੀਆਂ ਦੋ ਬੇਟੀਆਂ ਆਈਆਂ ਹੋਈਆਂ ਨੇ, ਹੋਰ ਵੀ ਪਿੰਡਾਂ ਦੇ ਨੇੜੇ ਤੇੜੇ ਦੇ ਬੱਚੇ ਆਏ ਹੋਏ ਨੇ। ਅਸੀਂ ਬਹੁਤ ਖੁਸ਼ ਹਾਂ ਵੀ ਇਹ ਉਪਰਾਲਾ ਬਹੁਤ ਵਧੀਆ ਕੀਤਾ ਜਾ ਰਿਹਾ ਤੇ ਸਾਡੇ ਬੱਚੇ ਗੁਰੂ ਸਿੱਖੀ ਦੇ ਨਾਲ ਲੜ ਲੱਗ ਕੇ, ਜਿਵੇਂ ਆਪਣੇ ਗੁਰੂ ਸਾਹਿਬਾਨ ਚੰਗੇ ਕੰਮ ਕਰਕੇ ਗਏ ਆ, ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਵੀ ਚੰਗੇ ਰਸਤੇ ਲੱਗਣ ਤੇ ਆਪਣੇ ਮ- ਮਾਪਿਆਂ ਦਾ ਕਹਿਣਾ ਮੰਨਣ ਤੇ ਨਾਲੇ ਅਸ- ਚੰਗੇ ਰਸਤੇ ਜਾਣਗੇ, ਨਾਲੇ ਪੜ੍ਹਾਈ ਦਾ ਵਧੀਆ ਪੜ੍ਹਾਈ ਵਿੱਚ ਅੱਗੇ ਜਾਣਗੇ, ਨ- ਨਸ਼ੇ ਤਿਆਗਣਗੇ, ਨਸ਼ੇ ਤਿਆਗ ਕੇ ਵਧੀਆ ਗੁਰੂ ਦੇ ਲੜ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅੱਛਾ ਠੀਕ ਹੈ, ਸਾਰੀਆਂ ਬੁੱਟਰ ਦੀਆਂ ਹੀ ਆ ਨਾ, ਇੱਕ ਬੀਬੀ ਬਸ ਇੱਥੋਂ ਦੀ ਹੈ, ਠੀਕ ਹੈ। ਤੁਸੀਂ ਰਹਿੰਦੇ ਹੋ ਤੇ ਕੋਈ ਨਹੀਂ, ਤੁਸੀਂ ਵੀ ਸਾਡੇ ਨਾਲ ਹੀ ਹੋ। ਸਾਰੀਆਂ ਮਾਵਾਂ ਵਾਸਤੇ ਹੀ ਹੈ। ਦੇਖੋ, ਮੈਂ ਤਾਂ ਆਰਮੀ ਦਾ ਬੰਦਾ, ਮੇਰੇ ਵਾਸਤੇ ਸਾਰੀਆਂ ਹੀ ਬੀਬੀਆਂ ਬਰਾਬਰ ਆ, ਜਿੱਥੋਂ ਦੀਆਂ ਮਰਜ਼ੀ। ਤੇ ਤੁਸੀਂ ਨਾ ਸਿਰਫ ਇੱਕ ਹੀ ਕੰਮ ਕਰਨਾ ਬਸ, ਬਈ ਤੁਸੀਂ ਜਿਹੜਾ ਬੱਚਾ ਉਹਦਾ ਪਿੱਛਾ ਕਰੋ, ਸਕੂਲ ਦੇ ਵਿੱਚ ਆਓ, ਟੀਚਰ ਨੂੰ ਫੋਨ ਕਰੋ ਸਾਡਾ ਬੱਚਾ ਸਕੂਲ 'ਚ ਆ ਗਿਆ ਕਿ ਨਹੀਂ। ਮੈਂ ਜਦੋਂ ਇਸ ਸਕੂਲ ਦੇ ਵਿੱਚ ਆਇਆ ਸੀ, ਮੇਰੇ ਕੋਲ ਪਲੱਸ ਵਨ ਕਲਾਸ ਸੀ, ਤੇ ਮੈਂ ਕੀ ਕਰਦਾ ਸੀ, ਮੈਂ ਪੰਦਰਾਂ ਮਿੰਟਾਂ ਬਾਅਦ ਜਿਹੜਾ ਜਵਾਕ ਨਹੀਂ ਸੀ ਸਕੂਲ ਆਉਂਦਾ, ਉਹਨਾਂ ਦੇ ਘਰੇ ਫੋਨ ਲਾ ਦਿੰਦਾ ਸੀ। ਉਹਦੇ ਮੈਂ ਮਾਂ ਪਿਓ ਨੂੰ ਕਹਿੰਦਾ ਸੀ ਵੀ ਇੱਥੇ ਆਓ, ਜੇ ਉਹ ਘਰੋਂ ਆਇਆ ਸਕੂਲ 'ਚ, ਇੱਥੇ ਨਹੀਂ ਆਇਆ। ਤੇ ਮੈਂ ਪੰਦਰਾਂ ਵੀਹ ਦਿਨ ਕੀਤਾ ਸੀ, ਥੋੜ੍ਹੀ ਜਿਹੀ ਪਰੇਸ਼ਾਨੀ ਮਾਂ ਪਿਓ ਨੂੰ ਵੀ ਹੋਈ, ਤੇ ਪਰ ਬੱਚੇ ਸਾਰੇ ਸਕੂਲ 'ਚ ਲੱਗ ਗਏ। ਤੇ ਜੇ ਆਪਾਂ ਇੱਦਾਂ ਥੋੜ੍ਹਾ ਜਿਹਾ ਮਿਲ ਕੇ ਕਰਾਂਗੇ, ਤੁਸੀਂ ਟੀਚਰ ਨੂੰ ਆ ਕੇ ਮਿਲੋ, ਉਹਨੂੰ ਪੁੱਛੋ, ਤੇ ਬਹੁਤ ਵਧੀਆ ਹੋ ਜਾਊਗਾ। ਦੇਖੋ ਕਿੱਡਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇੱਕ ਕੈਨੇਡਾ ਦੇ ਵਿੱਚ ਰਹਿੰਦੇ ਆ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਚੇਅਰਮੈਨ, ਜਿਹੜੇ ਕਿ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਦੇ ਆ ਪੂਰੇ ਦੇਸ਼ ਦੇ ਵਿੱਚ, ਕਿ ਪੰਜਾਬੀ ਭਾਸ਼ਾ ਜਿਹੜੀ ਅੱਗੇ ਜਾਣੀ ਚਾਹੀਦੀ ਹੈ। ਤੇ ਉਹ ਡਾਕਟਰ ਕਥੂਰੀਆ ਸਾਹਿਬ ਹੈ, ਡਾਕਟਰ ਕਥੂਰੀਆ ਸਾਹਿਬ, ਉਹ ਬੜੀ ਕੋਸ਼ਿਸ਼ ਕਰਦੇ ਆ। ਅੱਜ ਜੂਨ ਦੀਆਂ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਦੇ ਉੱਤੇ ਜ਼ੂਮ ਮੀਟਿੰਗ ਦੇ ਉੱਪਰ ਉਹਨਾਂ ਨੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਸੀ ਤੇ ਬੱਚਿਆਂ ਨੇ ਜਿਹੜੇ ਸਰਟੀਫਿਕੇਟ ਜਿੱਤੇ ਆ। ਆਪਣੇ ਬੱਚਿਆਂ 'ਚ ਕੋਈ ਕਮੀ ਨਹੀਂ, ਕਮੀ ਸਾਡੇ 'ਚ ਆ, ਮੈਂ ਮੰਨਣ ਵਾਸਤੇ ਤਿਆਰ ਹਾਂ। ਜੇ ਅਸੀਂ ਪਿੱਛੇ ਬੱਚੇ ਦੇ ਲੱਗ ਜਾਈਏ, ਟੀਚਰ ਲੱਗ ਜਾਣ, ਮਾਂ ਪਿਓ ਲੱਗ ਜਾਣ, ਮਾਵਾਂ ਲੱਗ ਜਾਣ, ਲੈ ਮੈਂ ਕਹਿੰਦਾ ਪਰਮਾਤਮਾ ਵੀ ਉਹਦੀ ਕਿਸਮਤ ਬਦਲ ਦੂਗਾ। ਲਓ ਜੀ ਦੇਖ, ਇੱਦਾਂ ਦੇ ਬਹੁਤ ਬੱਚੇ ਆਪਣੇ, ਬਹੁਤ ਵਧੀਆ ਬੱਚੇ ਇੱਥੇ ਤਿਆਰ ਹੋਏ ਆ। ਸਾਡੇ ਸਾਡੇ ਸਕੂਲ ਦੇ ਆ ਬੱਚੇ ਇੱਥੇ ਆਏ ਆ, ਤੁਹਾਨੂੰ ਮੈਂ ਹੁਣ ਦਿਖਾ ਦੂੰਗਾ ਬਾਅਦ 'ਚ, ਤੁਹਾਡੇ ਹੀ ਆ ਬੱਚੇ ਸਾਰਿਆਂ ਦੇ, ਤੁਹਾਨੂੰ ਪਤਾ ਨਹੀਂ ਇਹਨਾਂ 'ਚ ਕਿੰਨੀ ਕਾਬਲੀਅਤ ਆ। ਇਹ ਤਾਂ ਜਿਹੜੀ ਆ ਕਿਤਾਬ ਆ, ਕਿਤਾਬ ਦਾ ਇੱਕ ਅੱਖਰ ਵੀ ਗਲਤ ਹੋਊਗਾ ਨਾ, ਉਹ ਵੀ ਕਹਿ ਦੇਣਗੇ ਵੀ ਇਹ ਗਲਤ ਆ। ਇੰਨੇ ਬ੍ਰਿਲੀਅੰਟ ਬੱਚੇ ਆ ਸਾਡੇ। ਹੁਣ ਇਹਨਾਂ ਨੂੰ ਸੇਧ ਦੇਣਾ ਸਾਡਾ ਕੰਮ ਹੈ। ਇੱਕ ਸਾਡੀ ਪ੍ਰੋਬਲਮ ਆ ਸਿਰਫ ਬਸ, ਅੱਠਵੀਂ ਤੇ ਨੌਵੀਂ 'ਚ ਬੱਚਾ ਬਹੁਤ ਵਧੀਆ ਹੁੰਦਾ, ਜਿਵੇਂ ਜਿਵੇਂ ਉੱਪਰ ਨੂੰ ਚੜ੍ਹਦਾ ਨਾ, ਉਹ ਉਹਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ, ਉਹ ਦਿਮਾਗ ਆਪਾਂ ਉਹਦਾ ਸਹੀ ਰੱਖਣਾ, ਫਿਰ ਕੋਈ ਪ੍ਰੋਬਲਮ ਨਹੀਂ। ਬਹੁਤ ਵਧੀਆ ਕੰਮ ਹੈ। N R I Balwinder Singh ਜਿਹੜੇ ਆ ਯੂ ਐਸ ਏ ਦੇ ਵਿੱਚ ਰਹਿੰਦੇ ਆ, ਆਪਣੇ ਪਿੰਡ ਦੇ ਆ, ਉਹਨਾਂ ਨਾਲ ਮੇਰੀ ਅੱਜ ਹੀ ਗੱਲ ਹੋਈ ਆ। ਉਹ ਕਹਿੰਦੇ ਵੀ ਐਡਾ ਵਧੀਆ ਪ੍ਰੋਗਰਾਮ ਆ ਵੀ ਜਿਹੜਾ ਕਹਿਣ ਦੀ ਗੱਲ ਨਹੀਂ, ਅਗਲੀ ਵਾਰੀ ਆਪਾਂ ਆਪਣੇ ਪਿੰਡ 'ਚ ਕਰਵਾਵਾਂਗੇ ਇਹ ਪ੍ਰੋਗਰਾਮ, ਤੇ ਅਗਲੀ ਵਾਰੀ ਆਪਾਂ ਸੱਚੀ ਮੁੱਚੀ ਆਪਣੇ ਪਿੰਡ 'ਚ ਕਰਵਾਵਾਂਗੇ। ਤੁਸੀਂ ਤਿਆਰੀ ਕਰਿਆ ਜੀ। ਤੁਹਾਡੇ ਵਾਸਤੇ ਬੜਾ ਸਿੰਪਲ ਜਿਹਾ ਤਰੀਕਾ, ਜਿਹਦੇ ਤੋਂ ਮੇਰੀ ਉਮਰ ਜ਼ਿਆਦਾ ਵੱਡੀ ਆ ਉਹ ਮੈਨੂੰ ਆਪਣਾ ਪਿਤਾ ਸਮਝ ਲਓ, ਜਿਹਦੇ ਮੇਰੇ ਬਰਾਬਰ ਉਮਰ ਆ ਉਹ ਮੈਨੂੰ ਆਪਦਾ ਭਰਾ ਸਮਝ ਲਓ, ਤੇ ਬੱਚਿਆਂ ਦੀ ਖਾਤਰ ਸਕੂਲ ਦੇ ਵਿੱਚ ਆ ਜਾਓ, ਜਦੋਂ ਮਰਜ਼ੀ ਆ ਕੇ ਪੁੱਛ ਲਿਆ ਜੇ ਵੀ ਅਸੀਂ ਕੈਪਟਨ ਸਾਹਿਬ ਨੂੰ ਮਿਲਣਾ ਵਾ ਸਕੂਲ 'ਚ, ਆਓ ਆਪਾਂ ਸਲਾਹ ਮਸ਼ਵਰਾ ਕਰਾਂਗੇ, ਬੱਚਿਆਂ ਨੂੰ ਇਕੱਠੇ ਕਰਾਂਗੇ, ਇਹ ਕੰਮ ਆਪਾਂ ਵੀ ਕਰਾਂਗੇ ਤੇ ਆਪਾਂ ਬੱਚਿਆਂ ਨੂੰ ਸੇਧ ਦੇਈਏ। ਤੁਸੀਂ ਪੈਸਾ ਨਹੀਂ ਖਰਚ ਕਰਨਾ ਕੋਈ ਵੀ, ਇਹ ਤੁਸੀਂ ਯਕੀਨ ਮੰਨਿਆ ਜੇ, ਤੁਸੀਂ ਪੈਸਾ ਨਹੀਂ ਖਰਚ ਕਰਨਾ, ਤੁਸੀਂ ਸਾਨੂੰ ਬੱਚਾ ਦੇਣਾ ਬਸ ਲਿਆ ਕੇ। ਪੈਸਾ ਜਿਹੜਾ ਖਰਚ ਕਰਨਾ, ਪੈਸੇ ਖਰਚ ਕਰਨ ਵਾਲੇ ਆਪਣੇ ਸ਼ਰਧਾਲੂ ਬਹੁਤ ਆ। ਆਪਣਾ ਜਨਰੇਟਰ ਦੇ ਲਓ, ਆਪਣੇ ਸਕੂਲ ਦੇ ਵਿੱਚ ਇੱਕ ਵਾਰੀ ਗਿਆ ਸੀ ਵੀ ਜਨਰੇਟਰ ਹੈ ਨਹੀਂ, ਉਹ ਆਪਣੇ ਪਿੰਡ ਦੇ ਹੀ ਬੰਦੇ ਆ, ਥਾਣਾ ਸਿੰਘ ਦਾ ਪਰਿਵਾਰ ਆ, ਉਹਨਾਂ ਨੇ ਇੱਕ ਲੱਖ ਤੇ ਵੀਹ ਹਜ਼ਾਰ ਦਾ ਜਨਰੇਟਰ ਆਪਣੇ ਸਕੂਲ ਨੂੰ ਦਿੱਤਾ।
ਇਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਬਲਵਿੰਦਰ ਸਿੰਘ ਐਨ ਆਰ ਆਈ ਆ ਯੂ ਐਸ ਏ ਦੇ, ਉਹਨਾਂ ਨੇ ਜਦੋਂ ਵੀ ਉਹ ਕਹਿੰਦੇ ਵੀ ਕੋਈ ਮਦਦ ਕਰਨੀ ਆ ਬੱਚਿਆਂ ਦੀ, ਕੰਪੀਟੀਸ਼ਨ ਕਰਵਾਓ ਉਹਨਾਂ ਦਾ, ਦਸਤਾਰਾਂ ਦਾ ਕੰਪੀਟੀਸ਼ਨ ਕਰਵਾਓ, ਸਿੱਖੀ ਨਾਲ ਜੋੜੋ ਉਹਨਾਂ ਦਾ ਕਰੋ। ਹੁਣ ਉਹ ਨਵੰਬਰ ਦੇ ਵਿੱਚ ਆ ਰਹੇ ਆ ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਾਂਗੇ। ਬਸ ਤੁਸੀਂ ਬੱਚਿਆਂ ਨੂੰ ਨਾ ਪਕੜ ਮਜ਼ਬੂਤ ਕਰਕੇ ਰੱਖੋ, ਬਾਕੀ ਸਾਰੇ ਕੰਮ ਹੋ ਜਾਣਗੇ। ਜਦੋਂ ਤੁਹਾਡਾ ਬੱਚਾ ਕਹੇ ਫੌਜੀ ਵਰਦੀ ਪਾ ਕੇ ਆ ਗਿਆ ਨਾ ਤੁਹਾਡੇ ਸਾਹਮਣੇ, ਤੇ ਉਦਣ ਤੁਹਾਨੂੰ ਪਤਾ ਲੱਗੇਗਾ ਬਈ ਸਖਤੀ ਕੀਤੀ ਦਾ ਕੀ ਫਾਇਦਾ। ਨਹੀਂ ਤਾਂ ਜਿਹੜੀ ਰੇਤ ਆ ਨਾ ਉਹ ਟਾਈਮ ਲਾਉਂਦੀ ਆ, ਦੁੱਧ ਉਬਲਣ ਲੱਗਾ ਟਾਈਮ ਲਾਉਂਦਾ, ਬੱਚਾ ਵਿਗੜਨ ਲੱਗਿਆ ਟਾਈਮ ਨਹੀਂ ਲਾਉਂਦਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਚੀਜ਼ਾਂ ਤੇ ਮੈਂ ਤਾਂ ਤੁਹਾਨੂੰ ਹੁਣ ਦੱਸਤਾ ਵੀ ਜਿਹੜਾ ਤਾਂ ਜਿੱਤੋਂ ਮੈਂ ਉਮਰ 'ਚ ਵੱਡਾ ਉਹ ਆਪਦਾ ਪਿਓ ਸਮਝ ਲਓ, ਜਿਹਦੇ ਬਰਾਬਰ ਦਾ ਉਹ ਆਪਦਾ ਭਰਾ ਸਮਝ ਲਓ, ਤੇ ਜਦੋਂ ਮਰਜ਼ੀ ਆ ਜਾ ਜੀ ਤੇ ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲਿਆ ਜੀ, ਪਰ ਬੱਚਿਆਂ ਨੂੰ ਆਪਾਂ ਸਹੀ ਲਾਈਨ ਤੇ ਲੈ ਕੇ ਆਈਏ।
ਅਸੀਂ ਵੀ ਤੁਹਾਡੇ ਨਾਲ ਤੁਹਾਡਾ ਸਾਥ
ਆਪ ਦੇਖੋ ਬਜ਼ੁਰਗ ਸਾਡੇ ਖੜੇ ਆ ਨਾ ਜੀ, ਹੁਣ ਆ ਮੈਂ ਕਹਿੰਦਾ ਤੁਸੀਂ ਇੱਕ ਚੀਜ਼ ਦੇਖ ਲਿਆ ਜੀ, ਬਜ਼ੁਰਗ ਜਿਹੜੇ ਬੈਠੇ ਆ ਤੇ ਬੱਚਿਆਂ ਦੇ ਸੰਸਕਾਰ ਤੇ ਆਪਾਂ ਜਾਂਦੇ ਆ। ਆ ਮੈਨੂੰ ਤਿੰਨ ਚਾਰ ਦਿਨ ਹੋ ਗਏ ਅੱਜ ਲਗਾਤਾਰ ਇਹੀ ਸੁਣਦੇ ਨੂੰ ਬਈ ਮੁੰਡੇ ਵੀਹ ਵੀਹ ਬਾਈ ਬਾਈ ਸਾਲ ਦੇ, ਕੀ ਕਰ ਕੀ ਹੋ ਗਿਆ ਸੀਗਾ ਜੀ, ਨਸ਼ਾ ਕਰਦਾ ਸੀ। ਤੇ ਦੇਖੋ ਵੀ ਕਿੱਡਾ ਸਭ ਤੋਂ ਵੱਡਾ ਔਖਾ ਕੰਮ ਆ ਦੁਨੀਆ ਦੇ ਵਿੱਚ, ਮਾਂ ਪਿਓ ਜਿਹੜਾ ਆਪਦੇ ਬੱਚੇ ਦੀ ਅਰਥੀ ਵੇਖ ਰਿਹਾ, ਆਪਦੇ ਬੱਚੇ ਦੇ ਫੁੱਲ ਪਾਉਣ ਜਾਂਦਾ, ਇਹ ਕਿੱਡਾ ਔਖਾ ਕੰਮ ਆ। ਬੱਚਾ ਮਾਂ ਪਿਓ ਦੇ ਫੁੱਲ ਪਾਵੇ ਤੇ ਇਹਦਾ ਰੀਤ ਚਲੋ ਹੈਗੀ ਆ ਵੀ ਜਾਊਗਾ, ਪਿਓ ਬੈਠਾ ਮਾਂ ਬੈਠੀ ਆ, ਬੱਚਾ ਤੁਰ ਗਿਆ, ਕੀ ਰਹਿ ਗਿਆ ਸਾਡੇ ਲਈ? ਇੱਕ ਮਤਲਬ ਘਰ ਦੇ ਵਿੱਚ ਜੇ ਤੁਸੀਂ ਇੱਕ ਅਮਰੂਦ ਦਾ ਬੂਟਾ ਆਪਾਂ ਲਾਇਆ ਹੋਵੇ ਤੇ ਉਹਦੇ ਫਲ ਪਹਿਲਾਂ ਝੜਨ ਲੱਗ ਜਾਣ ਨਾ ਬੰਦੇ ਦੇ, ਉਹਦੇ ਫਲ ਪਹਿਲਾਂ ਝੜਨ ਲੱਗ ਜਾਣ ਉਮਰ ਤੋਂ, ਤੇ ਦੁੱਖ ਲੱਗਦਾ ਵੀ ਯਾਰ ਮੈਂ ਆਪਦੀ ਹੱਥੀਂ ਲਾਇਆ ਸੀ ਤੇ ਪਤਾ ਨਹੀਂ ਕੀ ਹੋ ਜਾਂਦਾ, ਪੱਕਣ ਤੇ ਜਦੋਂ ਆਉਂਦਾ ਉਦੋਂ ਫਲ ਡਿੱਗ ਪੈਂਦੇ ਆ। ਇਹ ਤੇ ਬੱਚੇ ਦਾ ਕੀ ਹਾਲ ਹੋਊਗਾ, ਮਾਂ ਪਿਓ ਦਾ ਕੋਈ ਉਦੋਂ ਬਾਅਦ ਜਿਉਣਾ ਨਹੀਂ ਹੁੰਦਾ। ਔਰ ਇਹ ਆਪਾਂ ਹੰਢਾ ਰਹੇ ਹਾਂ ਸਾਰੇ, ਇਹ ਆਪਾਂ ਹੰਢਾ ਰਹੇ ਹਾਂ ਕਿਸੇ ਵੀ ਰੂਪ 'ਚ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਬਸ ਸਾਥ ਦਿਓ, ਇਸ ਲਾਈਨ ਤੇ ਬੱਚਿਆਂ ਨੂੰ ਲਾਈਏ ਅਸੀਂ। ਜੇ ਸਿੱਖੀ ਅਪਣਾ ਲਈ ਬੱਚੇ ਨੇ, ਸਮਝ ਲਓ ਤੁਹਾਡੇ ਕੋਲੇ ਕੋਈ ਚੀਜ਼ ਬਾਕੀ ਨਹੀਂ ਰਹਿ ਗਈ। ਬੱਚੇ ਨੇ ਸਿੱਖੀ ਅਪਣਾ ਲਈ, ਸਮਝੋ ਤੁਹਾਡੇ ਕੋਲੇ ਸਾਰਾ ਕੁਝ ਆ ਗਿਆ। ਜਿਵੇਂ ਆਪਾਂ ਕਹੀਏ ਨਾ ਹਾਥੀ ਦੇ ਪੈੜ 'ਚ ਸਾਰੇ ਪੈੜ ਆ ਜਾਂਦੇ ਆ, ਜਦੋਂ ਸਿੱਖੀ 'ਚ ਆ ਗਏ ਬੱਚੇ, ਫਿਰ ਮਾਂ ਪਿਓ ਦੀ ਇੱਜ਼ਤ ਕਿਵੇਂ ਕਰਨੀ ਆ ਇਹ ਵੀ ਸਿੱਖ ਲੈਣਗੇ, ਰਿਸ਼ਤੇ ਕਿਵੇਂ ਨਿਭਾਉਣੇ ਆ ਇਹ ਵੀ ਸਿੱਖ ਲੈਣਗੇ, ਭੈਣ ਕੀ ਹੁੰਦੀ ਆ ਭਰਾ ਕੀ ਹੁੰਦਾ ਇਹ ਵੀ ਸਿੱਖ ਲੈਣਗੇ, ਤੇ ਦੁਨੀਆਂਦਾਰੀ ਦੇ ਵਿੱਚ ਵੱਡਾ ਛੋਟਾ ਕੀ ਆ ਇਹ ਵੀ ਸਿੱਖ ਲੈਣਗੇ। ਤੇ ਜਦੋਂ ਇਹ ਚੀਜ਼ ਆ ਜਾਂਦੀ ਨਾ, ਲਿਆਕਤ ਬੱਚੇ 'ਚ ਆ ਗਈ, ਲਿਆਕਤ, ਬੱਚਾ ਆਉਂਦਾ, ਇੱਕ ਬੱਚਾ ਤੁਰੇ ਜਾਂਦੇ ਕੋਲ ਦੀ, ਇੱਕ ਦੂਜਾ ਬੱਚਾ ਆਉਂਦਾ, ਉਹ ਸਾਰਿਆਂ ਦੇ ਪੈਰਾਂ ਨੂੰ ਹੱਥ ਲਾ ਕੇ ਜਾਂਦਾ ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਇਹ ਮਾਂ ਪਿਓ ਨੇ ਵੀ ਕੋਈ ਭਗਤੀ ਕੀਤੀ ਹੈ, ਹੈ ਜਾਂ ਨਹੀਂ। ਉਹ ਬੱਚਾ ਦੇਖੋ ਤੁਹਾਡੇ ਸਾਹਮਣੇ ਆ, ਦੋਨਾਂ ਬਜ਼ੁਰਗਾਂ 'ਚ ਖੜਾ ਤੇ ਸਿਰ ਤੇ ਉਹਦੇ ਵੀ ਸਜਾਇਆ, ਇਹਦਾ ਪਤਾ ਲੱਗਦਾ ਵੀ ਸਿਖਾਇਆ ਕਿਹਨੇ, ਪਤਾ ਲੱਗਦਾ ਕਿ ਨਹੀਂ। ਉਹ ਇਸ ਕਰਕੇ ਸਾਡਾ ਰੋਲ ਅਸੀਂ ਅਦਾ ਕਰਨਾ, ਅਸੀਂ ਕਿਸੇ ਨੂੰ ਨਹੀਂ ਕੋਸਣਾ, ਕੋਸਣ ਦਾ ਕੋਈ ਫਾਇਦਾ ਹੀ ਨਹੀਂ। ਤੇ ਮੇਰੀ ਬੇਨਤੀ ਮਨਜ਼ੂਰ ਕਰਿਆ ਜੇ, ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਆ ਤੇ ਜਦੋਂ ਮਰਜ਼ੀ ਸਕੂਲ 'ਚ ਆ ਜਾਏ, ਜਦੋਂ ਮਰਜ਼ੀ ਫੋਨ ਕਰ ਲਿਆ ਜੇ, ਮੈਕਸੀਮਮ ਤੁਹਾਡੇ ਬੱਚੇ ਦੇ ਸਕੂਲਾਂ ਦੇ ਵਿੱਚ ਬੱਚਾ ਹੋਵੇ ਚਾਹੇ ਬੱਚੀ ਹੋਵੇ, ਬਸ ਸੁੱਖ ਦੇਣ ਵਾਲੀ ਹੋਵੇ। ਕਿਉਂ ਜੀ? ਅੱਜ ਕੱਲ੍ਹ ਲੜਕੇ ਲੜਕੀ 'ਚ ਕੋਈ ਫਰਕ ਨਹੀਂ, ਪਰ ਮਤਲਬ ਹੋਵੇ ਮਤਲਬ ਸਹੀ ਰਸਤੇ ਤੇ। ਕਿਉਂ ਜੀ? ਚਲੋ ਠੀਕ ਹੈ, ਇੱਕ ਵਾਰੀ ਪਰਮਾਤਮਾ ਤੁਹਾਨੂੰ
ਇਹ ਤਾਂ ਜੀ ਵੇਖੋ ਵੇਖੋ ਜੀ, ਤੁਹਾਡਾ ਬਹੁਤ ਵੇਖੋ ਜੀ ਦੇ ਤੋਂ।
ਜਿਹੜਾ ਇਹ ਅੱਜ ਉਪਰਾਲਾ ਕੀਤਾ ਗਿਆ, ਮੇਰੀ ਸਿੱਖੀ ਮੇਰੀ ਪਹਿਚਾਣ, ਤੋਂ ਇਹ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਤੇ ਬਹੁਤ ਵਧੀਆ ਉਪਰਾਲਾ। ਤੁਸੀਂ ਸਾਰਿਆਂ ਨੇ ਐਗਜ਼ਾਮ ਵੀ ਦਿੱਤਾ ਤੇ ਰਿਜ਼ਲਟ ਵੀ ਥੋੜਾ ਆ ਜਾਏਗਾ ਤੁਹਾਡਾ। ਥੋੜੀ ਦੇਰ ਪਹਿਲਾਂ ਮੈਨੂੰ ਵਿਸਾਖਾ ਸਿੰਘ ਕਹਿ ਰਿਹਾ ਸੀ ਟੋਟਲ ਚਾਲੀ ਕੁਐਸਚਨ ਸੀ ਤੇ ਮੇਰੇ ਚਾਲੀ ਦੇ ਚਾਲੀ ਸਹੀ ਆ। ਬੜੀ ਇਹ ਖੁਸ਼ੀ ਦੀ ਗੱਲ ਆ। ਤੇ ਆਪਣੇ ਪਿੰਡ ਦੇ ਤੁਹਾਨੂੰ ਪਤਾ ਹੋਏਗਾ ਸਰਦਾਰ ਬਲਵਿੰਦਰ ਸਿੰਘ ਯੂ ਐਸ ਏ ਅਮਰੀਕਾ ਦੇ ਵਿੱਚ ਰਹਿੰਦੇ ਆ। ਉਹਨਾਂ ਨਾਲ ਮੇਰੀ ਅੱਜ ਸਵੇਰੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਕਿਹਾ ਵੀ ਬੱਚਿਆਂ ਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਉਹੋ ਹੀ ਚੀਜ਼ ਦੇ ਦਿਓ ਤੇ ਬੱਚਿਆਂ ਨੂੰ ਇਸ ਉਪਰਾਲੇ ਦੇ ਨਾਲ ਜ਼ਰੂਰ ਜੋੜੋ। ਤੇ ਅਗਲੀ ਵਾਰੀ ਜਿਹੜਾ ਇਹ ਪ੍ਰੋਗਰਾਮ ਆ ਆਪਾਂ ਆਪਣੇ ਪਿੰਡ ਦੇ ਵਿੱਚ ਕਰਵਾਵਾਂਗੇ, ਲਗਾਤਾਰ ਆਪਣੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੁੰਦਾ ਰਹੂਗਾ। ਤੇ ਹੁਣ ਤੁਸੀਂ ਸਾਰਿਆਂ ਨੇ ਸਿੱਖੀ ਨਾਲ ਜੁੜਨਾ, ਪੱਗਾਂ ਬੰਨ੍ਹਣੀਆਂ ਸ਼ੁਰੂ ਕਰਨੀਆਂ, ਕੇਸ ਰੱਖਣੇ ਸ਼ੁਰੂ ਕਰਨੇ ਆ, ਜੀਵਨ ਜਾਚ ਵਧੀਆ ਸ਼ੁਰੂ ਕਰਨੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਬਣਨਾ ਚਾਹੁੰਦੇ ਆ, ਤੁਹਾਨੂੰ ਉਹ ਜਿਹੜੀ ਚੀਜ਼ ਹੈ, ਪੈਸਾ ਖਰਚਣ ਦੀ ਤੁਹਾਨੂੰ ਲੋੜ ਨਹੀਂ। ਉਹ ਪੈਸਾ ਖਰਚਣ ਵਾਸਤੇ ਆਪਣੇ ਕੋਲ ਜਿਹੜੇ ਸ਼ਰਧਾਲੂ ਆ ਉਹ ਸੇਵਾ ਕਰਨਗੇ। ਤੇ ਮੇਰੀ ਸਿੱਖੀ ਮੇਰੀ ਪਹਿਚਾਣ ਨੂੰ ਆਪਦੇ ਦਿਲ 'ਚ ਵਸਾਉਣਾ ਤੇ ਪੂਰੇ ਕਾਮਯਾਬ ਹੋਣਾ ਜ਼ਿੰਦਗੀ ਦੇ ਵਿੱਚ। ਤੇ ਕਰੋਗੇ ਜ਼ਰੂਰ ਇਹ? ਹਾਂਜੀ। ਅਗਲੀ ਵਾਰੀ ਆਪਣੇ ਪਿੰਡ 'ਚ ਪ੍ਰੋਗਰਾਮ ਹੋਏਗਾ, ਬਾਬਾ ਜੀ ਨਾਲ ਮੇਰੀ ਹੁਣ ਗੱਲਬਾਤ ਹੋ ਗਈ ਆ ਤੇ ਸਾਰੇ ਆਉਂਗੇ ਨਾ? ਹਾਂਜੀ। ਸਾਰਿਆਂ ਨੂੰ ਵੀ ਲੈ ਕੇ ਆਉਣਾ ਤੇ ਵਧੀਆ ਵਧੀਆ ਕੰਮ ਕਰਨੇ ਆ ਤੇ ਆਪਦੀ ਜ਼ਿੰਦਗੀ ਨੂੰ ਸਫਲ ਬਣਾਉਣਾ। ਚਲੋ ਸ਼ਾਬਾਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੀ ਕਹਿੰਦੇ ਹੁਣ ਆਪਾਂ ਕਹਿੰਦੇ ਕੇਸ ਗੁਰੂ ਕੀ ਮਿਹਰ ਮੋਹਰ। ਗੁਰੂ ਨੇ ਸਾਨੂੰ ਕਹਿਤਾ ਵੀ ਕੇਸਾਂ ਨੂੰ ਤੁਸੀਂ ਬਰਕਰਾਰ ਰੱਖਣਾ, ਇੱਥੇ ਆ ਕੇ ਮੋਹਰ ਆ ਜਾਂਦੀ ਆ। ਤੇ ਪਹਿਲਾਂ ਦਿੱਤੇ ਕਿੰਨੇ ਆ? ਕੁਦਰਤ ਨੇ। ਹਰ ਚੀਜ਼ ਦਿੱਤੀ ਆ। ਆ ਦਾੜੀ ਆ, ਕੇਸ ਆ, ਮੈਂ ਕਿਤੋਂ ਲੈ ਕੇ ਤਾਂ ਨਹੀਂ ਆਉਂਦੇ। ਜੇ ਸਾਨੂੰ ਕੁਦਰਤ ਨੇ ਦਿੱਤੇ ਆ, ਹੋਰ ਆਪਾਂ ਚੀਜ਼ਾਂ ਨੂੰ ਕਿਉਂ ਨਹੀਂ ਮਿਟਾਉਂਦੇ? ਕੇਸਾਂ ਨੂੰ ਕਿਉਂ ਮਿਟਾ ਰਹੇ ਆ? ਬੋਲੋ। ਸਭ ਤੋਂ ਪਹਿਲਾਂ ਜਿਵੇਂ ਹੁੰਦੇ ਆ ਕਿ ਵਾਇਰਲੈਸ ਇੱਕ ਰੇਡੀਓ ਸੈੱਟ ਆ, ਉਹਨੂੰ ਤਰੰਗਾ ਤੇ ਉਹਨੂੰ ਜਿਹੜੇ ਉਹ ਮਿਲ ਰਹੇ ਆ ਸਾਰਾ ਕੁਛ ਕਿਹਦੇ ਥਰੂ ਮਿਲਦਾ ਹੈ? ਅੰਟੇਨੇ ਦੇ। ਨਹੀਂ ਸੁਣੀ ਜਾ, ਅੰਟੇਨਾ ਹੁੰਦਾ ਕਿ ਨਹੀਂ ਲੱਗਿਆ ਉਹਨੂੰ, ਜਿਹਨੂੰ ਏਰੀਅਲ ਕਹਿੰਦੇ ਆ, ਲੱਗਿਆ ਹੁੰਦਾ, ਉਹਦੇ ਥਰੂ ਉਹਨੂੰ ਉਹ ਮਿਲਦਾ ਸਾਰਾ ਕੁਛ। ਤੇ ਸਾਡੇ ਸਰੀਰ ਨੂੰ ਇਹਨਾਂ ਕੇਸਾਂ ਦੇ ਤੇ ਆ ਜਿਹੜੇ ਰੋਮ, ਤੇ ਨਾਲ ਗੁਰਬਾਣੀ ਦੇ ਵਿੱਚ ਵੀ ਇਹ ਰੋਮ ਰੋਮ ਵਸੈ ਗੋਪਾਲ। ਗੋਪਾਲ ਕੀ? ਉਹ ਪਰਮਾਤਮਾ ਵਾਹਿਗੁਰੂ ਕਹਿੰਦੇ ਇੱਕ ਇੱਕ ਸਾਡੇ ਰੋਮ ਦੇ ਵਿੱਚ ਵਸ ਰਿਹਾ, ਤੇ ਫਿਰ ਜੇ ਵਸ ਰਿਹਾ ਤੇ ਫਿਰ ਸਾਡਾ ਮਿਟਾਉਣ ਦਾ ਸਾਡਾ ਫਾਇਦਾ।
ਮੋੜੀ ਬਾਜੀ ਵੈਰੀ ਨੂੰ ਮਾਰ ਮੁਕਾਇਆ। ਊਧਮ ਸਿੰਘ ਉਹਦੇ ਦੱਸਿਆ, ਗੋਰੇ ਦੀ ਹਿੱਕ ਵਿੱਚ ਵੱਜਣਾ, ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਹਰਿਮੰਦਰ ਦੇ ਵਿੱਚ ਲੰਘਣਾ, ਸਾਡੀ ਗੈਰਤ ਨੂੰ ਅਜ਼ਮਾਇਆ। ਅਸੀਂ ਬੀਕਾਨੇਰ ਤੋਂ ਚੱਲ ਕੇ ਆਖਿਰ ਜ਼ਾਲਮ ਦਾ ਲਾਇਆ। ਦੱਸ ਦਿੱਤਾ ਅਣਖੀ ਵੀਰਾ, ਅਸੀਂ ਸਿਰ ਨੇਜੇ ਤੇ ਕੱਢਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਅਤੇ ਉਹ ਸਿਲੇਬਸ ਦੇ ਵਿੱਚੋਂ ਤੁਹਾਡੀ ਇੱਕ ਪ੍ਰੀਖਿਆ ਲੈਣੀ, ਪ੍ਰੀਖਿਆ ਲੈ ਕੇ ਜਿਹੜੇ ਅੱਵਲ ਦਰਜੇ ਵਿੱਚ ਆਉਂਦੇ ਹਨ ਬੱਚੇ, ਉਹਨਾਂ ਨੂੰ ਵੱਡੇ ਵੱਡੇ ਆਕਾਸ਼ਿਕ ਲੱਖਾਂ ਦੇ ਇਨਾਮ ਦਿੱਤੇ ਜਾਂਦੇ ਹਨ। ਚਲੋ, ਪਿਛਲੇ ਸਾਲ ਅਸੀਂ ਮੋਟਰਸਾਈਕਲ ਦਿੱਤਾ ਸੀ ਪਹਿਲਾ ਪ੍ਰਾਈਜ਼, ਤੇ ਇਸ ਸਾਲ ਅਸੀਂ ਪਹਿਲਾ ਪ੍ਰਾਈਜ਼ ਵੱਡੇ ਬੱਚਿਆਂ ਦਾ ਰੱਖਿਆ ਹੈ ਇੱਕ ਲੱਖ ਰੁਪਈਆ ਅਤੇ ਛੋਟੇ ਬੱਚਿਆਂ ਲਈ ਪੰਜਾਹ ਹਜ਼ਾਰ ਰੁਪਈਆ।
ਸੋ ਇਹ ਉਪਰਾਲਾ ਅਸੀਂ ਕਿਉਂ ਆਰੰਭ ਕੀਤਾ, ਸ਼ੁਰੂ ਕੀਤਾ? ਇਹ ਸੋਚ ਹੈ ਜੋ ਮੇਰੀ ਸਿੱਖੀ ਮੇਰੀ ਪਹਿਚਾਣ, ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਸਮਾਜ ਨੂੰ ਦੇਖਦੇ ਹੋਏ, ਸਮਾਜ ਦੇ ਹਾਲਾਤ ਵੇਖਦੇ ਹੋਏ, ਸਾਡੇ ਅਕੈਡਮੀ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮੱਲੀ ਅਤੇ ਸਰਦਾਰ ਬਲਜੀਤ ਸਿੰਘ ਮੱਲੀ, ਜੋ ਕਿ ਯੂਕੇ ਵਿੱਚ ਰਹਿੰਦੇ ਹਨ, ਰਹਿੰਦੇ ਯੂਕੇ ਵਿੱਚ ਹਨ, ਪਰ ਉਹਨਾਂ ਦਾ ਦਿਲ ਹਮੇਸ਼ਾ ਇੱਥੇ ਧੜਕਦਾ ਹੈ ਪੰਜਾਬ ਦੀ ਧਰਤੀ ਤੇ। ਸੋ ਉਹਨਾਂ ਵੱਲੋਂ ਜੋ ਜੀਐਚ ਅਕੈਡਮੀ ਚਲਾਈ ਜਾ ਰਹੀ ਹੈ ਕੋਠੇ ਬੱਗੂ ਜਗਰਾਉਂ ਦੇ ਵਿਖੇ, ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ, ਉੱਚ ਵਿੱਦਿਆ ਦੇ ਨਾਲ ਨਾਲ ਗੁਰਬਾਣੀ ਸੰਥਿਆ, ਗੁਰ ਇਤਿਹਾਸ, ਗੱਤਕਾ ਅਤੇ ਸ਼ਬਦ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ।